ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਰਮਨਦੀਪ ਸਿੰਘ। ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਣੇ ਕੋਲੇ 35 ਕਿੱਲੇ ਜ਼ਮੀਨ ਲੈ ਕੇ ਆਏ ਹਾਂ ਜੀ। ਟੌਪ ਦੀ ਜ਼ਮੀਨ ਹੈ, ਪੰਜਾਬ ਦੀ ਜ਼ਮੀਨ ਹੈ, ਵਧੀਆ ਰੇਟ ਰਹਿਣ ਵਾਲਾ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ ਜੀ। ਉਦੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣਾ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਕੋਈ ਜ਼ਮੀਨ ਵੇਚਣਾ ਚਾਹੁੰਦੇ ਹੋ ਜਾਂ ਕੋਈ ਹੋਰ ਖੇਤੀਬਾੜੀ ਦਾ ਸੰਦ ਵੇਚਣਾ ਚਾਹੁੰਦੇ ਹੋ, ਤਾਂ ਸਾਡਾ WhatsApp number screen ਤੇ ਚੱਲ ਰਿਹਾ ਜੀ। ਦਿੱਤੇ ਨੰਬਰ ਤੇ ਸਾਨੂੰ 7-8 ਫੋਟੋਆਂ, 7-8 ਮਿੰਟਾਂ ਦੀ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਨਾਲ ਭੇਜ ਦਿਓ ਜੀ। ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਉੱਪਰ ਅਸੀਂ ਲਗਾ ਦਿਆਂਗੇ ਜੀ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ ਜੀ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਕਿਸੇ ਵੀ ਜ਼ਮੀਨ ਦਾ ਸੌਦਾ ਨਹੀਂ ਕਰ ਸਕਦੇ। ਇਹ ਨੰਬਰ ਸਿਰਫ ਐਡ ਲਈ ਹੈ। ਮਾਲਕ ਜ਼ਮੀਨ ਦਾ, ਜ਼ਮੀਨ ਵਾਲੇ ਮਾਲਕਾਂ ਦਾ ਨੰਬਰ ਹੈ ਜਿਹੜਾ ਵੀਡੀਓ ਦੇ ਲਾਸਟ ਤੱਕ ਤੁਹਾਨੂੰ ਦੇ ਦਿਆਂਗੇ ਜੀ। ਲਾਸਟ ਤੱਕ ਵੀਡੀਓ ਦੇਖ ਲਿਆ ਕਰੋ, ਸਾਰੀ ਜਾਣਕਾਰੀ ਦੇ ਨਾਲ ਨੰਬਰ ਆਪਾਂ ਦੇ ਦਿੰਨੇ ਹੁੰਨੇ ਆ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਏਰੀਏ ਦੀ ਕੋਈ ਖਾਸ ਜ਼ਮੀਨ ਦੀ ਭਾਲ ਵਿੱਚ ਹੋ ਤਾਂ ਸਾਨੂੰ ਕਮੈਂਟਾਂ ਵਿੱਚ ਦੱਸ ਦਿਓ ਤੁਹਾਨੂੰ ਕਿੰਨੇ ਕਿੱਲੇ ਜ਼ਮੀਨ ਚਾਹੀਦੀ ਆ, ਕਹੋ ਜੀ ਜ਼ਮੀਨ ਚਾਹੀਦੀ ਆ। ਅਗਲੀ ਵੀਡੀਓ ਤੁਹਾਡੇ ਏਰੀਏ ਦੀ ਲੈ ਕੇ ਹਾਜ਼ਰ ਹੋ ਜਾਂਗੇ ਜੀ ਤੇ ਅਸੀਂ ਸਾਰੇ ਕਮੈਂਟ ਪੜ੍ਹਦੇ ਹੁੰਨੇ ਆ। ਤੇ ਹੁਣ ਆਪਾਂ ਕਰ ਲਈਏ ਜੀ ਜ਼ਮੀਨ। ਆਪਣੇ ਕੋਲੇ 35 ਕਿੱਲੇ ਜ਼ਮੀਨ ਲੱਗੀ ਹੈ ਜੀ, ਸਾਰੇ ਵਿੱਚ ਬਾਗ ਲੱਗਿਆ ਹੋਇਆ ਜੀ। 35 ਕਿੱਲੇ ਜ਼ਮੀਨ ਵਿਕਾਊ ਆਈ ਹੈ, ਸਾਰੇ ਵਾਹਣ ਦੇ ਵਿੱਚ ਬਾਗ ਲੱਗਿਆ ਹੋਇਆ ਬਾਈ ਜੀ, ਵਧੀਆ ਬਾਗ ਲੱਗਿਆ। ਤੇ ਜਿਹੜਾ ਠੇਕਾ ਆਉਂਦਾ ਬਾਈ ਜੀ, 1.25 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਾਹਣ ਦਾ ਠੇਕਾ ਆਉਂਦਾ। ਵਾਹਣ ਦੇ ਵਿੱਚ ਜਿਹੜੇ ਦੋ ਪਾਣੀ ਵਾਲੇ ਡੱਗ ਬਣੇ ਹੋਏ ਨੇ, ਵਧੀਆ ਵਾਹਣ ਹੈ। 12 ਕਿੱਲੇ ਰੋਡ ਦਾ ਫਰੰਟ ਵੀ ਤੁਹਾਨੂੰ ਦੇਖਣ ਨੂੰ ਮਿਲ ਜੂ, ਯਾਨੀ ਕਿ 12 ਕਿੱਲਿਆਂ ਦਾ ਰੋਡ ਦਾ ਫਰੰਟ ਤੁਹਾਨੂੰ ਦੇਖਣ ਨੂੰ ਮਿਲ ਜੂ 35 ਕਿੱਲਿਆਂ ਦੇ ਵਿੱਚ। ਯਾਨੀ ਕਿ ਸਾਰੀ ਜ਼ਮੀਨ ਵਧੀਆ ਹਨਾ ਲੋਕੇਸ਼ਨ ਦੇ ਉੱਪਰ ਹੈਗੀ ਹੈ ਜੀ। ਤੇ ਵੱਡੇ ਹਾਈਵੇ ਤੋਂ 1 ਕਿਲੋਮੀਟਰ ਅੰਦਰ ਹੈ ਜ਼ਮੀਨ, ਵੱਡੇ ਹਾਈਵੇ 1 ਕਿਲੋਮੀਟਰ ਰਹਿ ਜਾਂਦਾ। ਵਧੀਆ ਵਾਹਣ, ਵਧੀਆ ਚੰਗਾ ਪਾਣੀ, ਦੋ ਡੱਗ ਬਣੇ ਨੇ ਪਾਣੀ ਵਾਲੇ, ਸਾਰੇ ਦੇ ਵਿੱਚ ਬਾਗ ਲੱਗਿਆ ਹੋਇਆ ਜੀ। ਤੇ ਵਧੀਆ ਲੋਕੇਸ਼ਨ ਦੀ ਆਪਾਂ ਗੱਲ ਕਰੀਏ ਤਾਂ ਲੋਕੇਸ਼ਨ ਹੈਗੀ ਹੈ ਬਾਈ ਜੀ, ਅਬੋਹਰ ਲੋਕੇਸ਼ਨ ਹੈ ਇਹਨਾਂ ਦੀ। ਤੇ ਹੁਣ ਕਰ ਲੈਂਦੇ ਆਪਾਂ ਪ੍ਰਾਈਸ ਦੀ ਗੱਲ ਜੀ। ਪ੍ਰਾਈਸ ਜਿਹੜਾ ਮੌਕੇ ਦਾ ਰੇਟ ਮੰਗਿਆ ਗਿਆ ਬਾਈ ਜੀ, ਉਹ ਰੇਟ ਮੰਗਿਆ ਗਿਆ 40 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ, ਯਾਨੀ ਕਿ 40 ਲੱਖ ਰੁਪਏ ਦਾ ਕਿੱਲਾ ਜ਼ਮੀਨ ਇਹ ਸੇਲ ਕਰ ਰਹੇ ਨੇ ਜੀ। 35 ਕਿੱਲੇ ਜ਼ਮੀਨ ਨੇ ਦੇ ਹੈਗੇ ਨੇ ਬਾਈ ਜੀ ਤੇ ਰੇਟ ਹੈਗਾ 40 ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ ਜੀ। ਬਾਕੀ ਨੰਬਰ ਹੈ ਜਿਹੜਾ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ, ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੇਕਰ ਤੁਸੀਂ ਜ਼ਮੀਨ ਖਰੀਦਣਾ ਚਾਹੁੰਦੇ ਹੋ। ਵਾਹਣ ਬਿਲਕੁਲ ਓਕੇ ਹੈ ਜੀ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕਿਸੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ, ਵਧੀਆ ਸਾਫ ਸੁਥਰਾ ਵਾਹਣ ਹੈ ਬਾਈ ਜੀ, ਸਾਫ ਸੁਥਰੇ ਬੰਦੇ ਨੇ ਤੇ ਨੰਬਰ ਦਿੱਤਾ ਗਿਆ, ਸਾਰੀ ਗੱਲਬਾਤ ਕਰ ਸਕਦੇ ਹੋ। ਮੌਕੇ ਦਾ ਰੇਟ ਬਾਈ ਜੀ 40 ਲੱਖ ਰੁਪਈਆ ਹੈ। 15 ਦਿਨਾਂ ਨੂੰ ਕੋਈ ਰੇਟ ਵੱਧ ਵੀ ਸਕਦਾ, ਘੱਟ ਵੀ ਸਕਦਾ ਬਾਈ, ਉਹ ਮਾਰਕੀਟ ਤੇ ਡਿਪੈਂਡ ਕਰਦਾ। ਤੇ 1 ਮਹੀਨੇ ਤੱਕ ਰੇਟ ਇਹੀ ਰਹੂਗਾ। ਨੰਬਰ ਤੇ ਸੰਪਰਕ ਤੁਸੀਂ ਕਰ ਸਕਦੇ ਹੋ ਜੀ। ਠੀਕ ਹੈ ਜੀ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਵੀਰ ਭੈਣ ਪਹਿਲੀ ਵਾਰ ਆਏ ਨੇ, ਉਹਨਾਂ ਨੂੰ ਦੱਸ ਦਈਏ, ਹਰ ਰੋਜ਼ ਇਦਾਂ ਦੀਆਂ ਵੀਡੀਓ ਅਸੀਂ ਪਾਉਂਦੇ ਆ, ਤਾਂ ਕਰਕੇ ਹਰ ਰੋਜ਼ ਇਦਾਂ ਦੀਆਂ ਘੈਂਟ ਘੈਂਟ ਸਸਤੀਆਂ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਦੀਆਂ ਜ਼ਮੀਨਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅਗਲੀ ਵੀਡੀਓ ਲੈ ਕੇ ਆ ਰਹੇ ਹਾਂ ਅਸੀਂ ਪੰਜਾਬ ਦੀ ਬਹੁਤ ਹੀ ਟੌਪ ਦੀ ਜ਼ਮੀਨ ਬਹੁਤ ਹੀ ਘੱਟ ਰੇਟ ਦੇ ਵਿੱਚ, ਤੇ ਉਹਦੇ ਲਈ ਵੀ ਤੁਸੀਂ ਬਣੇ ਰਹੋ ਪੇਜ ਦੇ ਨਾਲ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।